ਹਾਂਜੀ ਦੋਸਤੋ, ਲੁੱਟਾਂ ਖੋਹਾਂ ਦਾ ਦੌਰ ਬਹੁਤ ਜ਼ਬਰਦਸਤ ਚੱਲ ਪਿਆ ਪੰਜਾਬ ਦੇ ਵਿੱਚ। ਅਕਸਰ ਦੇਖਦੇ ਆਂ ਘਰਾਂ 'ਚ ਅੱਗੇ ਸੜਕਾਂ ਤੇ ਰਾਤ ਬਰਾਤੇ ਨ੍ਹੇਰੇ ਸਵੇਰੇ ਲੁੱਟਦੇ ਹੁੰਦੇ, ਪਰ ਉਹ ਕੰਮ ਖਤਮ ਹੋ ਗਿਆ ਹੁਣ। ਹੁਣ ਤਰੱਕੀ ਕਰ ਗਏ ਸਾਡੇ ਪੰਜਾਬੀ ਅੱਗੇ ਨਾਲੋਂ, ਕਿਉਂਕਿ ਕੰਮ ਧੰਦਾ ਅਸੀਂ ਛੱਡਤਾ, ਹੁਣ ਇਸੇ ਕੰਮ ਤੇ ਹੀ ਹੋ ਗਏ ਆਂ। ਤਾਰਾਂ ਵੱਢ ਲਈਆਂ, ਕਦੇ ਤੇਲ ਕੱਢ ਲਿਆ, ਕਦੀ ਕਿਸੇ ਦਾ ਮੋਟਰਸਾਈਕਲ ਚੋਰੀ ਕਰ ਲਿਆ, ਕਿਸੇ ਦਾ ਪਰਸ ਮਾਰ ਲਿਆ, ਕਿਸੇ ਦਾ ਮੋਬਾਈਲ ਮਾਰ ਲਿਆ। ਹੁਣ ਇਸ ਤੋਂ ਗਾਂਹ ਅਸੀਂ ਘਰਾਂ 'ਚ, ਦੁਕਾਨਾਂ 'ਚ ਵੜਨਾ ਸ਼ੁਰੂ ਕਰਤਾ, ਉਹ ਵੀ ਦਿਨੇ, ਰਾਤ ਨਹੀਂ। ਰਾਤ ਦੀ ਉਡੀਕ ਨਹੀਂ ਕਰਦੇ ਹੁਣ, ਦਿਨੇ ਕਹਿੰਦੇ ਲਿਆ ਵੀ ਚਾਬੀ ਫੜਾ। ਹੁਣ ਇੱਕ ਵੀਡੀਓ ਦੇਖ ਰਿਹਾ ਸੀਗਾ, ਪਰਿੰਗੜੀ ਸ਼ਹਿਰ ਪੱਟੀ ਦੇ ਲਾਗੇ ਪਿੰਡ ਦੀ ਇੱਕ ਸਰਦਾਰ ਜੀ ਤੋਂ ਦਿਨੇ ਹੀ ਤਿੰਨ ਜਾਣੇ, ਤਿੰਨਾਂ ਕੋਲ ਰਿਵਾਲਵਰ ਆ, ਦੁਕਾਨ 'ਚ ਵੜਦੇ ਮੈਡੀਕਲ ਸਟੋਰ ਦੇ ਵਿੱਚ ਤੇ ਲੁੱਟ ਕੇ ਲੈ ਜਾਂਦੇ, ਬਾਪੂ ਦੇ ਸੱਟ ਵੀ ਮਾਰ ਜਾਂਦੇ ਆ। ਬਜ਼ੁਰਗ ਨੇ ਅਗਲੇ ਬੰਨੇ ਉਹ। ਔਰ ਹੁਣ ਕਿੱਤਾ ਹੀ ਸਾਡੇ ਕੋਲ ਪੰਜਾਬੀਆਂ ਕੋਲ ਰਹਿ ਗਿਆ, ਕੰਮ ਅਸੀਂ ਛੱਡਤੇ ਆ। ਕੰਮ ਕਰਨ ਦੀ ਲੋੜ ਨਹੀਂ, ਤਿੰਨ ਜਣੇ ਇਕੱਠੇ ਹੋ, ਇੱਕ ਨੂੰ ਘੇਰੋ, ਰੁਪਈਆ 2000 ਜੇਬ 'ਚ ਪਾਓ, ਨਿਕਲ ਜਾਓ ਬਸ। ਕੌਣ ਕੰਮ ਕਰੇ, ਕੌਣ ਮਿਹਨਤ ਕਰੇ ਠੰਡ ਦੇ ਵਿੱਚ? ਨਹੀਂ, ਲੋੜ ਨਹੀਂ ਕਰਨੀ ਆਪਾਂ ਨੂੰ। ਦੋ ਤਿੰਨ ਤਰੀਕਾ ਦੱਸਣ ਲੱਗਾ, ਜਿੰਨਾ ਕੁ ਮੇਰੀ ਸਮਝ ਹੈਗੀ ਆ। ਹੁਣ ਇੱਕ ਉਹ ਟਾਈਮ ਆ, ਅਗਰ ਆਪਾਂ ਮੁਹੱਲੇ 'ਚ ਰਹਿੰਦੇ ਆ, ਆਪਾਂ ਸ਼ਹਿਰ 'ਚ ਰਹਿੰਦੇ ਆ, ਆਪਾਂ ਪਿੰਡ 'ਚ ਰਹਿੰਦੇ ਜਾਂ ਆਪਾਂ ਖੇਤਾਂ 'ਚ ਰਹਿੰਦੇ, ਕਰਨਾ ਕੀ ਆ? ਆਪਣੀ ਜਿਹੜੀ ਗਲੀ ਆ ਤੁਹਾਡੀ, ਫਰਜ਼ ਕਰ ਲਓ, ਗਲੀ ਦਾ ਇੱਕ ਗਰੁੱਪ ਬਣਾਓ, WhatsApp group. ਹਰ ਗਲੀ 'ਚੋਂ ਹਰ ਘਰ ਦਾ ਇੱਕ ਨੰਬਰ ਪਾ ਕੇ ਵਿੱਚ WhatsApp group ਬਣਾਓ, 10 ਜਾਂ 20 ਜਾਂ 15 ਜਿੰਨੇ ਵੀ ਘਰ ਹੈਗੇ ਆ। ਜਾਂ ਖੇਤਾਂ 'ਚ ਰਹਿੰਦੇ ਹੋ ਤੇ ਖੇਤਾਂ 'ਚ ਲਾਗੇ ਲਾਗੇ ਜਿੰਨੇ ਆਪਣੇ ਘਰ, ਡੇਰੇ ਆ, ਪਰਿਵਾਰ ਆ, ਸਾਰਿਆਂ ਦਾ ਇੱਕ ਇੱਕ ਨੰਬਰ ਪਾ ਕੇ ਇੱਕ ਗਰੁੱਪ ਬਣਾਓ, ਸਾਂਝਾ ਗਰੁੱਪ। ਕਰਨਾ ਕੀ ਆ? ਰਾਤ ਬਰਾਤੇ ਤੁਹਾਨੂੰ ਲੋੜ ਪੈ ਜਾਂਦੀ ਆ, ਫਰਜ਼ ਕਰ ਲਓ ਕੋਈ ਇੱਕ ਦੋ ਬੰਦੇ ਆ ਜਾਂਦੇ ਆ ਜਾਂ ਲੁੱਟਣ ਆਏ, ਜਿਵੇਂ ਵੀ ਹੈਗਾ, ਤੁਸੀਂ ਇਕੱਲੇ ਇਕੱਲੇ ਬੰਦੇ ਲੱਭੋਗੇ, ਫੋਨ ਲਾਓਗੇ? ਫਟਾਫਟ ਗਰੁੱਪ ਖੋਲੋ, ਗਰੁੱਪ 'ਚ ਕਾਲ ਲਾ ਦਿਓ, ਗਰੁੱਪ ਕਾਲ ਲੱਗ ਜਾਂਦੀ ਆ, ਜਾਂ ਇੱਕ ਦਾ ਮੈਸੇਜ ਛੱਡ ਦਿਓ, ਇਹ ਆਹ ਗੱਲ ਬਣ ਗਈ ਆ ਵੀ ਫਟਾਫਟ ਆ ਜਾਓ। ਇਹਨਾਂ ਕਾਫੀ ਹੱਦ ਤੱਕ ਬਚਾਅ ਹੁੰਦਾ, ਚਾਹੇ ਉਹ ਪਿੰਡ ਆ, ਚਾਹੇ ਉਹ ਸ਼ਹਿਰ ਆ, ਚਾਹੇ ਉਹ ਕੋਈ ਮੁਹੱਲਾ ਆ, ਚਾਹੇ ਬਾਹਰ ਡੇਰੇ ਖੇਤਾਂ ਦੇ ਵਿੱਚ ਆ। ਇਹ ਇੱਕ ਬੜੀ ਫਾਇਦੇਮੰਦ ਇੱਕ ਟੈਕਨੀਕ ਆਪਣੇ ਕੰਮ ਆ ਸਕਦੀ ਆ, ਕਿਉਂਕਿ ਅਗਰ ਚਾਰ ਬੰਦੇ ਆਪਣੇ ਘਰੇ ਆਏ ਤੇ ਪਹਿਲਾਂ ਫੋਨ ਚੱਕਾਂਗੇ, ਇੱਕ ਬੰਦਾ ਲੱਭਾਂਗੇ, ਕਿਹਨੂੰ ਫੋਨ ਲਾਉਣਾ। ਉਹ ਫਟਾਫਟ ਗਰੁੱਪ ਖੋਲੋ ਆਪਣਾ, ਮੁਹੱਲਾ ਗਰੁੱਪ ਬਣਾਓ ਉਹਨੂੰ, ਸੇਫ ਗਰੁੱਪ, ਜੋ ਮਰਜ਼ੀ ਨਾਮ ਰੱਖ ਲਓ ਉਹਦਾ, ਫਟਾਫਟ ਗਰੁੱਪ ਖੋਲੋ, ਉਹ 'ਚ ਇੱਕਦਮ ਕਾਲ ਨੱਪ ਦਿਓ। ਆ ਇੱਕ ਅਲਰਟ ਰੱਖੋ ਸਾਰਿਆਂ ਨੂੰ ਬਈ ਜੇ ਹਨੇਰੇ ਸਵੇਰੇ ਕਾਲ ਆਉਂਦੀ ਗਰੁੱਪ ਦੇ ਵਿੱਚ, ਸਿਰਫ ਕਾਲ ਹੀ ਕਰਨੀ ਆ, ਇਹ ਲਿਖ ਕੇ ਪਾ ਦਿਓ ਵੀ ਗਰੁੱਪ 'ਚ ਕੋਈ ਪੋਸਟ ਨਹੀਂ ਪਾਉਣੀ, ਸਿਰਫ ਕਾਲ ਕਰਨੀ ਆ, ਐਮਰਜੈਂਸੀ ਜਦੋਂ ਪੈਂਦੀ ਉਦੋਂ ਕਾਲ ਕਰਨੀ ਬਸ। ਕਿਉਂਕਿ ਜਦੋਂ ਕਾਲ ਵੱਜੇ ਸਾਰਿਆਂ ਨੂੰ ਇੱਕਦਮ ਪਤਾ ਲੱਗ ਜਾਏ ਵੀ ਗਰੁੱਪ 'ਚ ਕਾਲ ਆਈ ਆ, ਕੋਈ ਐਮਰਜੈਂਸੀ ਆ। ਜੇ ਗਰੁੱਪ 'ਚ ਤੁਸੀਂ ਵੈਸੇ ਕਾਲਾਂ ਕਰੀ ਜਾਓਗੇ, ਵੈਸੇ ਤੁਸੀਂ ਆਪਣੇ ਚੈਟ ਕਰੀ ਜਾਓਗੇ, ਤਾਂ ਉਸ ਚੀਜ਼ ਦਾ ਤਾਂ ਬੇਕਾਰ ਬੇਮਾਇਨੇ, ਉਸ ਚੀਜ਼ ਦਾ ਕੋਈ ਮਤਲਬ ਰਹਿ ਨਹੀਂ ਜਾਣਾ, ਕਿਉਂਕਿ ਉਹ ਮੁੜ ਕੇ ਆਮ ਜਿਹੀ ਗੱਲ ਬਣ ਜਾਣੀ ਆ। ਸਿਰਫ ਉਹਨੂੰ ਰੱਖਣਾ ਇੱਕੋ, ਸਿਰਫ ਬਾਈ ਦਾ ਵੇ ਕੋਈ ਲੋੜ ਪੈਂਦੀ ਆ, ਐਮਰਜੈਂਸੀ ਆ, ਲੈ ਵੀ ਇਹ 'ਚ ਕਾਲ ਆਉਣੀ ਆ, ਇੱਕਦਮ ਤੁਸੀਂ ਇਕੱਠੇ ਹੋ ਜਾਣਾ। ਇਹ ਕਾਫੀ ਹੱਦ ਤੱਕ ਜਿਹੜੀ ਆ ਸਹਾਈ ਸਿੱਧ ਹੋ ਸਕਦੀ ਆ। ਪਿੰਡਾਂ 'ਚ, ਸ਼ਹਿਰਾਂ 'ਚ, ਮੁਹੱਲਿਆਂ 'ਚ, ਚਾਹੇ ਖੇਤਾਂ 'ਚ ਬੈਠੇ ਹੋ, ਦੁਕਾਨਾਂ ਵਾਲੇ ਵੀ ਕਰ ਸਕਦੇ ਆ। ਦੁਕਾਨਾਂ ਵਿੱਚ ਜ਼ਿਆਦਾ ਲੋੜ ਨਹੀਂ ਪੈਂਦੀ, ਪੈ ਵੀ ਸਕਦੀ ਆ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਰਾਤ ਬਰਾਤੇ ਜਾਂ ਖੇਤਾਂ ਦੇ ਜਿਹੜੇ ਨੇ ਉਹਨਾਂ ਵਾਸਤੇ ਆ। ਜੋ ਮੇਰੇ ਦਿਮਾਗ 'ਚ ਆਈ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਕੋਸ਼ਿਸ਼ ਕਰਿਓ ਇਸ ਚੀਜ਼ ਨੂੰ ਅਪਣਾ ਕੇ ਦੇਖੋ, ਇਹ ਕਾਫੀ ਹੱਦ ਤੱਕ ਲਾਹੇਵੰਦ ਫਾਇਦੇਮੰਦ ਸਾਬਤ ਹੋ ਸਕਦੀ ਹੈ ਪਿਆਰਿਓ। ਬਾਕੀ ਕਿਉਂਕਿ ਹੁਣ ਹਾਲਾਤ ਇਹੋ ਜਿਹੇ ਹੈ ਨਹੀਂਗੇ, ਹਾਲਾਤ ਇਹ ਆ ਵੀ ਹੁਣ ਸੱਚ ਜਾਣਿਓ ਤਾਂ ਦਿਨੇ ਵੀ ਇਕੱਲੇ ਜਾਣ ਲੱਗਾ ਡਰ ਲੱਗਦਾ, ਰਾਤ ਤੇ ਬੜੀ ਦੂਰ ਦੀ ਗੱਲ ਆ। ਰਾਤ ਨਿਕਲਣਾ ਬਿਲਕੁਲ ਐਮਰਜੈਂਸੀ ਹੈ ਤਾਂ ਨਿਕਲਣਾ, ਨਹੀਂ ਨਿਕਲਣ ਦੀ ਲੋੜ ਨਹੀਂ ਭਰਾ। ਹੁਣ ਹਾਲਾਤ ਇਹੋ ਜਿਹੇ ਆ, ਹੁਣ ਟਾਈਮ ਇਹੋ ਜਿਹਾ। ਸੋ ਠੀਕ ਆ ਦੋਸਤੋ, ਇਹ ਆਪਣੀ ਜੋ ਸਮਝ ਸੀ ਤੁਹਾਨੂੰ ਸਾਂਝੀ ਕੀਤੀ ਹੈ। ਅਗਰ ਤੁਹਾਨੂੰ ਚੰਗਾ ਲੱਗੇ ਮੇਰਾ ਸੁਝਾਅ ਤੇ ਅੱਗੇ ਸਾਂਝਾ ਕਰ ਦਿਓ। ਧੰਨਵਾਦ ਜੀ।